ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ ਜਿੱਥੇ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਦੇ ਉੱਤੇ ਇੱਕ ਭਿਆਨਕ ਐਕਸੀਡੈਂਟ ਹੋ ਗਿਆ ਹੈ ਮੌਕੇ ਦੀਆਂ ਤਸਵੀਰਾਂ ਜੋ ਉਹਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਨ ਤਸਵੀਰਾਂ ਦੇਖ ਸਕਦੇ ਹੋ ਮੌਕੇ ਦੇ ਉੱਤੇ ਕੀ ਹਾਲਾਤ ਬਣੇ ਹੋਏ ਨੇ ਸਵਿਫਟ ਕਾਰ ਸੀ ਜੋ ਕਿ ਬੜੀ ਸਪੀਡ ਦੇ ਵਿੱਚ ਆ ਰਹੀ ਸੀ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਨੇ दारू ਪੀਤੀ ਹੋਈ ਸੀ ਔਰ ਕਿਸੇ ਵਿਆਸ ਮਾਗਮ ਤੋਂ ਵਾਪਸ ਆ ਰਿਹਾ ਸੀ ਔਰ ਓਵਰ ਸਪੀਡ ਦੇ ਵਿੱਚ ਗੱਡੀ ਚਲਾ ਰਿਹਾ ਸੀ ਔਰ ਗੱਡੀ ਇੱਕ ਟਰਾਲੀ ਦੇ ਨਾਲ ਜਾ ਕੇ ਵੱਜਦੀ ਹੈ ਔਰ ਦੋ ਮੋਟਰਸਾਈਕਲ ਵਾਲਿਆਂ ਨੂੰ ਸੜ ਗੱਡੀ ਤੇ ਪਰਖੱਚੇ ਉੱਡੇ ਹੋਏ ਨੇ ਔਰ ਮੋਟਰਸਾਈਕਲ ਜੋ ਸੀ ਮੋਟਰਸਾਈਕਲ ਸਵਾਰ ਲੋਕ ਗੰਭੀਰ ਸੱਟਾਂ ਲੱਗੀਆਂ ਨੇ ਜਿਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ ਜੋ ਕਿ ਜੇਰੇ ਇਲਾਜ ਦੇ ਵਿੱਚ ਹੈ ਔਰ ਮੋਟਰਸਾਈਕਲ ਦੀਆਂ ਤਸਵੀਰਾਂ ਜੋ ਨੇ ਉਹ ਵੀ ਤੁਸੀਂ ਵੇਖ ਸਕਦੇ ਹੋ ਮੋਟਰਸਾਈਕਲ ਦੇ ਕੀ ਹਾਲਾਤ ਬਣੇ ਹੋਏ ਨੇ ਤਸਵੀਰਾਂ ਜੋ ਨੇ ਹਾਸੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਸਵੀਰਾਂ ਦੇਖ ਸਕਦੇ ਹੋ ਸੜਕ ਦੇ ਉੱਤੇ ਕਿਸ ਤਰ੍ਹਾਂ ਗੱਡੀ ਜੋ ਹੈ ਇੰਨੀ ਸਪੀਡ ਦੇ ਵਿੱਚ ਸੀ ਕਿ ਟਰਾਲੀ ਨਾਲ ਵੱਜਣ ਤੋਂ ਬਾਅਦ ਡਿਵਾਈਡਰ ਦੇ ਉੱਤੇ ਚੜ ਗਈ ਹੈ ਔਰ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ दारू ਪੀ ਕੇ ਡਰਾਈਵਰ ਗੱਡੀ ਚਲਾ ਰਿਹਾ ਸੀ ਜਿਸ ਦੇ ਵਿੱਚ ਉਸ ਦਾ ਲਕੀਆਂ ਨੇ ਫਿਲਹਾਲ ਮੌਕੇ ਦੇ ਉੱਤੇ ਪੁਲਸ ਪਹੁੰਚ ਗਈ ਹੈ ਔਰ ਪੁਲਸ ਵੱਲੋਂ ਜੋ ਹੈ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਆਪਣਾ ਤਾਂ ਕੀ ਗੱਲ ਹੋਈ? ਮੇਜਰ ਸਿੰਘ ਭਾਈ। ਹਾਂਜੀ ਕਿੱਥੋਂ ਦੇ ਰਹਿਣ ਵਾਲੇ? ਮੈਤੇ ਦੇ ਭਾਈ। ਕਿੱਥੇ ਜਿਹੜਾ ਹਾਸਾ ਆਇਆ ਕੀ ਸੀ ਆਇਆਗੀ? ਭਾਈ ਅਸੀਂ ਮਗਰ ਔਂਡੇ ਸੀ। ਕਿਹੜੇ ਕੀ ਚਲਾਉਂਦੇ ਪਏ ਸੀ ਤੁਸੀਂ? ਟਰੈਕਟਰ ਚਲਾਉਂਦੇ ਪਏ ਸੀ। ਹਾਂਜੀ। ਮਗਰ ਉਹ ਗੱਡੀ ਆਈ ਸ਼ਰਾਬ ਨਾਲ ਰਜਿਆ ਸੀ। ਉਹਨੇ ਸਾਡੇ 'ਚ ਮਾਰੀ ਤੇ ਨਾਲ ਮੋਟਰਲ ਨਾਲ ਵਿੱਚ ਮਾਰੀ। ਹੂੰ। ਹਾਂਜੀ। ਸਾਡਾ ਟਰੈਕਟਰ ਉੱਤੇ ਚੜ ਗਿਆ। ਡਵਾਈਡਰ ਤੇ ਡਵਾਈਡਰ ਤੇ ਠੀਕ ਹੈ ਹਾਂਜੀ ਤੇ ਕਿੰਨੀ ਕ ਬਾਵਾ ਸਪੀਡ ਤੇ ਚੱਜ ਗੱਡੀ ਸਪੀਡ ਬਹੁਤ ਗੱਡੀ ਦੀ ਬੜੀ ਸਪੀਡ ਦੀ ਡਰਾਈਵਰ ਕਿਦਾਂ ਸੀ ਹਾਂਜੀ ਡਰਾਈਵਰ ਇੱਕ ਲੋਕ ਦੀ दारू ਪੀਤੀ ਸੀ ਹਾਂਜੀ ਪੀਤੀ ਹੀ ਜੀ ਜ਼ਿਆਦਾ ਪੀਤੀ ਸੀ ਜ਼ਿਆਦਾ ਪੀਤੀ ਚਲਾ ਰਿਆ ਸੀ ਮੈਂ ਦੇਖ ਤੁਸੀਂ ਚਲਾਉਂਦੇ ਹੋ ਹਾਂਜੀ ਹਾਂਜੀ ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਆਸ ਹੈ ਇਹ ਖੰਨਾ ਪੇਪਰ ਮਿਲਦੇ ਸਾਹਮਣੇ ਭਾਜੀ ਉਥੇ ਅਕਸਰ ਤੁਸੀਂ ਕਿਹੜੀ ਜਗ੍ਹਾ ਤੇ ਜਾਣਾ ਹੈ ਭਾਈ ਭਾਜੀ ਖਾਲੀ ਕਰਕੇ ਫਿਰ ਖੰਨਾ ਪੇਪਰ ਮਿਲਤੀ ਜਾਣਾ ਹੈ ਤੁਸੀਂ ਡਰਦੇ ਕਿੱਦਣ ਚੱਲਗੇ ਹੋ ਹਾਂਜੀ ਕਿਦਣ ਚੱਲਗੇ ਆਏ ਅੱਗੇ ਨੂੰ ਚੱਲਗੇ ਭਾਜੀ ਕਿਹੜੀ ਗੱਲੋਂ ਡਰ ਗਏ ਬੰਦੇ ਗੱਡੀ ਵੱਜ ਗਈ ਗੋਲਟੀ ਵਾਲਿਆਂ ਗਿਆ ਗੋਲਟੀ ਅੱਗੇ ਲੈ ਜਾਈਓ ਗੱਡ ਕੇ ਲੈ ਜਾਈਓ ਬਲਦੇਵ ਸਿੰਘ ਤੇ ਇਹ ਹਾਸਾ ਕਿਹੜੀ ਜਗ੍ਹਾ ਤੇ ਆਇਆ ਹੈ ਇਹ ਇਹ ਭਾਈ ਕੰਨਾ ਖੰਨਾ ਮੈਂ ਪੇਪਰ ਮਲਦੇ ਸਾਹਮਣੇ ਆਹ ਨਹੀਂ ਗੱਡੀ ਤੇ ਆਹ ਹਾਂ ਜੀ ਮੈਂ ਨਾਲ ਹੀ ਇਹ ਮੁੰਡਾ ਚਲਾ ਗਿਆ ਸੀ ਤੇ ਮੈਂ ਨਾਲ ਬੈਠਾ ਹਾਂ ਹਾਂ ਜੀ ਕਿਹਦੇ ਤੇ ਸੀ ਹਾਂ ਜੀ ਟਰੈਕਟਰ ਤੇ ਸੀ ਇਹ ਤੇ ਪਿੱਛੋਂ ਗੱਡੀ ਸਪੀਡ ਚ ਆਈ ਆ ਅਸੀਂ ਆਪਣਾ ਮੋੜ ਕੱਟ ਗਏ ਆ ਤੇ ਉਹਨੇ ਆਣ ਕੇ ਪਿੱਛੋਂ ਮਾਰੀ ਮਾਰੀ ਆ ਤੇ ਮੋਟਰਸਾਈਕਲ ਤੇੋਂ ਡੇ ਮੋਟਰਸਾਈਕਲਾਂ ਵਿੱਚ ਆਡੇ ਨਾਲ ਹੀ ਮੋੜ ਕਟੇ ਆ। ਅੱਛਾ ਜੀ। ਮੋਟਰਸਾਈਕਲ ਵਾਲਿਆਂ ਨੂੰ ਚੋਕ ਕੇ ਉਹਨੇ ਮਾਰਿਆ ਸਾਈਡ ਤੇ। ਅੱਛਾ। ਹਾਂਜੀ ਉਹਨਾਂ ਦੇ ਲੱਗ ਗਿਆ ਸੱਟਾ-ਸੱਟਾ। ਆ ਨਹੀਂ ਉਹਨਾਂ ਦੇ ਸੱਟਾਂ ਲੱਗੀਆਂ ਵਾ। ਉਸੇ ਵੇਲੇ ਐਂਬੂਲੈਂਸ ਆਈ ਉਹਨਾਂ ਚੋਕ ਕੇ ਦੀ ਮਤਲਬ ਲੈ ਗਈ ਆ। ਹਾਂਜੀ ਹਸਪਤਾਲ ਲੈ ਗਈ ਆ। ਗੱਡੀ ਜਿਆਦਾ ਗੱਡੀ ਤੇਜ਼ ਸੀ। ਗੱਡੀ ਤੇਜ਼ ਸੀ। ਉਹ ਆਏ ਆਪਣੇ ਵਿਆਹ ਨੂੰ ਵੇਖ ਕੇ ਆਏ ਸੀ ਤੇ ਮਤਲਬ ਉਹਨਾਂ ਸ਼ਰਾਬਸੂਕੀ ਪੀਤੀ ਸੀ ਜਿਆਦੀ। ਕਿੰਨੇ ਕ ਬੰਦੇ ਸੀ ਗੱਡੀ ਦੇ ਵਿੱਚ? ਬੰਦੇ ਸਾਰੇ ਮਤਲਬ ਉਹਨਾਂ ਦੀ ਫੈਮਿਲੀ ਹੈ ਆਪਣੀ ਬੈਠੀ ਵਿੱਚ। ਹਾਂਜੀ। ਤੇ ਕੋਈ ਸੱ ਹਾਂਜੀ ਉਹ ਸਹੀ ਸਲਾਮਤੀ ਬਾਕੀ ਮੋਟਰਸਾਈਕਲਾਂ ਦੇ ਲੱਗੀ ਐ ਗੱਡੀ ਜਿਹੜੀ ਐ ਨਾ ਗੱਡੀ ਉਹ ਗਾੜੀ ਨੂੰ ਟੁੱਟ ਗਈ ਐ ਇਸ ਤਰ੍ਹਾਂ ਜਿਹੜਾ ਇੱਥੇ ਐਕਸੀਡੈਂਟ ਹੋਇਆ ਆਪਣਾ ਪੇਪਰ ਮਿਲਦੇ ਸਾਹਮਣੇ ਇਹ ਜਿਹੜਾ ਸਵਿਫਟ ਕਾਰ ਵਾਲਾ ਸੀ ਨਾ ਇਹ ਬੜਾ ਫੁੱਲ ਰਜਿਆ ਹੋਇਆ ਸੀ ਇਸ ਵਾਲੇ ਪਾਰਵਤੀ ਹਸਪੀਟਲ ਆ ਤੇ ਇਹਦੇ ਵਿੱਚ ਨਾਲ 6-7 ਸਵਾਰੀਆਂ ਬੈਠੀਆਂ ਦੋ ਤਿੰਨ ਲੇਡੀ ਸੀ ਦੋ ਤਿੰਨ ਬੱਚੇ ਸੀ ਤੇ ਆਪ ਉਹ ਮਤਲਬ ਕਿ ਚਲਾ ਰਿਆ ਸੀ ਤੇ ਉਹਦੇ ਕਰਕੇ ਪਿੱਛੋਂ ਲਿਆ ਕੇ ਪਹਿਲਾਂ ਟਰਾਲੀ ਚ ਵੱਜਾ ਟਰਾਲੀ ਜਿਹੜੀ ਆ ਉਹ ਮਤਲਬ ਸਾਈਡ ਨੂੰ ਘੁੰਮ ਗਿਆ ਉਸ ਤੋਂ ਬਾਅਦ ਜਿਹੜੇ ਆ ਵਖੋ ਜਿੱਥੇ ਆ ਮੋਟਰਸਾਈਕਲ ਖੜਾ ਐ ਇਸੇ ਸਾਈਡ ਤੇ ਮੋਟਰਸਾਈਕਲ ਜਾ ਰਹੇ ਜਿਹੜੇ ਦੋ ਤਿੰਨ ਮੁੜ ਕੇ ਉਹਨਾਂ ਚ ਵੱਜਾ ਇੱਕ ਬੱਚਾ ਪਾਰਵਤੀ ਹਸਪੀਟਲ ਦਾਖਲ ਆ ਉਹਦਾ ਪੈਰ ਜਿਹੜਾ ਗਿੱਟਾ ਬਿਲਕੁਲ ਫੈਕਚਰ ਹੋ ਗਿਆ ਦੋਨੇ ਸਾਈਡਾਂ ਤੇ ਇੱਕ ਜਿਹੜਾ ਉਹਦੀ ਲੱਤ ਟੁੱਟੀ ਆ ਉਹਨੂੰ ਪਤਾ ਨਹੀਂ ਕਿਹੜੇ ਹਸਪੀਟਲ ਖੜਿਆ ਕਿੰਨੇ ਮੋਟਰਸਾਈਕਲ ਸੀ ਸਿਰੇ ਇਸ ਐਕਸੀਡੈਂਟ ਵਿੱਚ ਇਨਵੋਲਵ ਦੋ ਸੀ ਮੇਰਾ ਹਲੇ ਇੱਕ ਜਿਹਨੂੰ ਲੱਤ ਟੁੱਟੀ ਆ ਤੇ ਇੱਕ ਜਿਹੜਾ ਗਿੱਟਾ ਟੁੱਟਾ ਉਹ ਪਾਰਵਤੀ ਹਸਪਤਾਲ ਦਾ ਦੂਜੇ ਦਾ ਨਹੀਂ ਪਤਾ ਉਹਨੂੰ ਕਿੱਥੇ ਲੱਗਿਆ ਤੇ ਜਿਹੜਾ ਪਾਰਵਤੀ ਹਸਪਤਾਲ ਨੂੰ ਐਂਬੂ ਐਂਬੂਲੈਂਸ ਲੈ ਕੇ ਗਈ ਹੈ ਉਹਨਾਂ ਦੇ ਮੋਟਰਸਾਈਕਲ ਜਿਹੜੇ ਉਹ ਕਿੱਥੇ ਆ ਮੋਟਰਸਾਈਕਲ ਇਹਨਾਂ ਨੇ ਖੜੇ ਆ ਆਪ ਜਿਹੜੇ ਉਹਦੇ ਮਤਲਬ ਰਿਸ਼ਤੇਦਾਰ ਆਏ ਮਗਰ ਓਕੇ ਹਾਂ ਜੀ ਉਹ ਉਹਦਾ ਦੂਜੇ ਮੁੰਡੇ ਦਾ ਨਹੀਂ ਪਤਾ ਜਿਹੜਾ ਇਸ ਮੁੰਡੇ ਦਾ ਜਿਹੜਾ ਪਾਰਵਤੀ ਹਸਪਤਾਲ ਹੈ ਉਹਦਾ ਮੋਟਰਸਾਈਕਲ ਜਿਹੜਾ ਉਹ ਉਹਦੇ ਖੜਿਆ ਦੂਜੇ ਭਰਾ ਭਰੂ ਜਿਹੜ ਹਾਂਜੀ ਉਹਦੇ ਪਰਿਵਾਰ ਨੇ ਮੋਟਰਸਾਈਕਲ ਖੜਿਆ ਉਹਨਾਂ ਦਾ ਤੁਸੀਂ ਦੇਖਿਆ ਸਰ ਤੁਸੀਂ ਕੋਈ ਐਕਸੀਡੈਂਟ ਦੇਖਿਆ ਸਰ ਮੈਂ ਤੂੰ ਕੋਈ 5 ਮਿੰਟ ਦੀ ਗੱਲ ਨਹੀਂ 3 ਮਿੰਟ ਦੀ ਜਦੋਂ ਮੈਂ ਇੱਥੇ ਪਹੁੰਚਿਆ ਅਸੀਂ ਵੀ ਕੰਮ ਤੋਂ ਆ ਰਹੇ ਹਾਂ ਹਾਂਜੀ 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 ਕੰਮ ਤੋਂ ਹੀ ਆ ਰਹੇ ਹਾਂ ਅਸੀਂ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਆਇਆ ਇੱਥੇ ਹੋਇਆ ਸਾਰਾ ਪੇਪਰ ਮਿਲਦੇ ਸਾਹਮਣੇ ਖੰਨਾ ਪੇਪਰ ਮਿਲਦੇ ਸਾਹਮਣੇ ਬਿਲਕੁਲ ਹਾਂਜੀ ਜੀ ਸਰ ਕੀ ਮਾਮਲਾ ਜਿਹੜਾ ਪਿਆ ਕਿ ਹੋਇਆ ਇਹ ਤੁਹਾਡੇ ਵੀ ਸਾਹਮਣੇ ਤੁਸੀਂ ਸਾਨੂੰ ਪਹਿਲਾਂ ਆਏ ਜੀ ਉਹ ਤੋਂ ਵੀ ਹੈ ਜੇ ਕਿ ਤਕਰੀਰ ਅਸੀਂ ਮੌਕੇ ਤੇ ਵੇਖਿਆ ਗੱਡੀ ਵੱਜੀ ਪਈ ਆ ਹਾਂਜੀ ਗੱਡੀ ਵੱਜੀ ਪਈ ਆ ਠੀਕ ਐ ਤੇ ਜਿਹੜੇ ਬੰਦੇ ਆ ਉਹ ਕਿਹੜੇ ਹਸਪੀਟਲ ਆ ਉਹ ਜਾ ਕੇ ਵੇਖਣੇ ਆ ਇਨਫਰਮੇਸ਼ਨ ਆਉਂਦੀ ਕਿਹੜੇ ਹਸਪੀਟਲ ਆ ਉਹਨਾਂ ਨੇ ਬਿਆਨ ਲਵਾਵਾਂਗੇ ਕੀ ਗੱਲ ਆ ਗੱਡੀ ਕਿੱਥੋਂ ਦੀ ਆ ਕਿਸੇ ਨੂੰ ਪਤਾ ਲੱਗਿਆ ਹਾਂਜੀ ਕੋਈ ਹੈ ਹੀ ਨਹੀਂ ਇੱਥੇ ਉਹ ਗੱਡੀ ਛੱਡ ਕੇ ਚਲੀ ਗਏ ਜਦੋਂ ਤੁਸੀਂ ਆਏ ਇੱਥੇ ਜੇ ਕਿ ਪੁਲਿਸ ਵਾਲੇ ਵੇਖੇ ਜੇ ਅਸੀਂ ਜਿਹੜੇ ਤੁਸੀਂ ਆਏ ਪੁਲਿਸ ਵਾਲੇ ਕੋਈ ਸਾਹਮਣੇ ਨਹੀਂ ਆਇਆ ਸਾਡੇ ਹਾਂਜੀ 804 ਚ ਚਲ ਕੇ ਜਾਦੋਂ ਆਏ ਇੱਕ ਜਣ ਗੱਡੀ ਹੁਣ ਟੋ ਕਰਕੇ ਲੱਗੇ ਖਾਣ ਦਾ ਜੋ ਵੀ ਇਹ ਸਾਹਮਣੇ ਆਇਆ ਜਿਹੜਾ ਕੋਈ ਬਿਆਨ ਦੇਊਗਾ ਆਣ ਕੇ ਜਿਹੜਾ ਕੋਈ ਨੁਕਸਾਨ ਹੋਇਆ ਹੋਊਗਾ ਉਹ ਸਾਹਮਣੇ ਆਏਗਾ ਤੇ ਫਿਰ ਅਧਿਕਾਰ ਵੀ ਕਰਾਂਗੇ ਸਰ ਮੀਡੀਆ ਨੂੰ ਤਾਂ ਸੀਸੀਟੀਵੀ ਗਜ਼ਾਰਾ ਕਢਾਈ ਜਾਏਗੀ ਸਾਰੇ ਭਾਜੀ ਜੋ ਹੈਗਾ ਇਹਦਾ ਮੀਡੀਆ ਦੇ ਵੀ ਗੱਲ ਪਏ ਭਾਜੀ ਉਹ ਵੀ ਕਰਾਂਗੇ ਜਿਹੜਾ ਬੰਦਾ ਤੁਹਾਡੇ ਗੱਲ ਪਿਆ ਹੋਇਆ ਉਹਦੇ ਗੱਲ ਪਈ ਉਹਦੀ ਕਾਰਵਾਈ ਕੀਤੀ ਜਾਏਗੀ ਬਹੁਤ ਜਿਹੜਾ ਕੋ ਜਿਹੜਾ ਉਹ ਵੇਖੋ ਭਾਜੀ ਜਿਹੜਾ ਬੰਦਾ ਇੱਥੇ ਵੀਡੀਓ ਕਢਾਵਾਂਗੇ ਆਪਾਂ ਸਾਰੇ ਵੇਖਾਂਗੇ ਜੋ ਹੋਊਗਾ ਸਾਹਮਣੇ ਉਹ ਕਰਾਂਗੇ